ਪਰ ਜਿਹੜੀ ਗੱਲ ਕਹੀ ਹੈ ਨਾ, ਉਹ ਕਮਾਲ ਕਰਤੀ ਬੀਬੀ ਨੇ। ਕਹਿੰਦੀ ਉਸ ਪਾਰਟੀ ਦੇ ਨਾਲ, ਪਹਿਲਾਂ ਤਾਂ ਸਵਾਲ ਇਹ ਹੈ ਅਕਾਲੀ ਅਕਲੋਂ ਖਾਲੀਆਂ ਨੂੰ ਵੀ ਉਹ ਪਾਰਟੀ ਦੱਸੋ ਕਿਹੜੀ ਹੈ। ਜੇ ਬੀਜੇਪੀ ਨਾਲ ਤੁਹਾਨੂੰ ਜੋੜ ਤੋੜ ਕਰਨ ਦੀ ਕੋਈ ਦਿਲਚਸਪੀ ਨਹੀਂ ਹੈ, ਫਿਰ ਉਹ ਪਾਰਟੀ ਦੱਸੋ ਕਿਹੜੀ ਹੈ ਜਿਹੜੀ ਪਾਰਟੀ ਨਾਲ ਤੁਸੀਂ ਖੜਨਾ ਹੈ। ਕਿਤੇ ਅੰਦਰ ਖਾਤੇ ਅੰਮ੍ਰਿਤਪਾਲ ਦੇ ਭਾਪੇ ਨਾਲ ਤਾਂ ਨਹੀਂ ਗੱਲਬਾਤ ਕਰੀ ਬੈਠੇ, ਜਾਂ ਫਿਰ ਸੌਦਾ ਕੀਤਾ ਹੋਵੇ ਭਗਵੰਤ ਮਾਨ ਨੂੰ ਕਿ ਵੀ ਮੇਰੇ ਭਰਾ ਨੂੰ ਛੱਡ ਦੇ, ਕੋਈ ਗੱਲ ਨਹੀਂ, ਸਰਕਾਰ ਤੇਰੀ ਬਣਾ ਦਿਆਂਗੀ। ਇਹ ਪਤਾ ਕੋਈ ਨਹੀਂ ਹੁੰਦਾ। ਕਿਉਂ ਜ਼ਿਆਦਾ ਬੀਬਾ ਚੋਣਾਂ ਨੂੰ ਵੀ ਚੋਨਾ ਕਹਿੰਦੀ ਸੀ ਤੇ ਝੋਨੇ ਨੂੰ ਤਾਂ ਚੋਨਾ ਕਹਿਣਾ ਹੀ ਕਹਿਣਾ ਸੀ ਬੀਬੀ ਨੇ। ਲੱਗਦਾ ਹੈ ਸ਼ੱਕ ਜਿਹਾ ਪੈਂਦਾ ਕਿਤੇ ਨਾ ਕਿਤੇ ਵੀ ਕੀ ਹੈ ਭਗਵੰਤ ਦੇ ਕੋਲ, ਜਾਣੀ ਕਿ ਮੁੱਖ ਮੰਤਰੀ ਸਾਹਿਬ ਗੁਲਦਸਤਾ ਲੈ ਕੇ ਬੀਬਾ ਜੀ ਗਏ ਹੋਣ ਵੀ ਮਾਨ ਸਾਹਿਬ ਕੋਈ ਗੱਲ ਨਹੀਂ, ਤੁਸੀਂ ਮੈਥੋਂ ਛੋਟੇ ਹੋ, ਮੇਰੇ ਦਿਓਰਾਂ ਦੇ ਸਮਾਨ, ਕਹੀ ਦੇਣਾ ਕੋਈ ਗੱਲ ਨਹੀਂ, ਮੇਰੇ ਭਰਾ ਨੂੰ ਛੱਡ ਦਿਆ ਜੇ ਤੇ ਸਾਨੂੰ ਲੋੜ ਨਹੀਂ ਕਿਸੇ ਨਾਲ ਗੱਠਜੋੜ ਕਰਨ ਦੀ, ਜੋ ਮਰਜ਼ੀ ਕਰ ਲਿਓ, ਤੁਹਾਡਾ ਰਸਤਾ ਪੱਧਰਾ ਹੈ। ਇੱਦਾਂ ਸ਼ੱਕ ਜਿਹਾ ਪੈਂਦਾ ਹੈ।